ਸ਼੍ਰੋਮਣੀ akalidal ਦੇ ਬਾਗੀ ਧੜੇ ਦੇ ਲੀਡਰ ਅੱਜ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਇਸ ਦੌਰਾਨ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਮੱਥਾ ਟੇਕਿਆ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਗੁਰਪ੍ਰਤਾਪ ਸਿੰਘ ਵਡਾਲਾ ਨੇ ਕਿਹਾ ਹੈ ਕਿ sukhbirbadal ਦੇ ਵੱਲੋਂ ਜੋ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦਿੱਤਾ ਗਿਆ ਹੈ, ਉਸ ਦੇ ਉੱਪਰ ਫੈਸਲਾ ਲੈਣ ਦੇ ਲਈ ਗੁਰੂ ਸਾਹਿਬ ਪੰਜ ਸਿੰਘ ਸਾਹਿਬਾਨ ਨੂੰ ਬਲ ਬਖਸ਼ਣ, ਸ਼ਕਤੀ ਬਖਸ਼ਣ, ਤਾਂ ਜੋ ਉਹ ਉਸ ਦੇ ਉੱਪਰ ਫੈਸਲਾ ਲੈ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨਿਮਾਣੇ ਸਿੱਖ ਹੋਣ ਦੇ ਨਾਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜੋ ਬੇਨਤੀ ਕੀਤੀ ਹੈ, ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੀ ਇੱਥੇ ਆ ਕੇ ਅ, ਅਕਾਲ ਤਖਤ ਸਾਹਿਬ ਦੇ ਉੱਪਰ ਬੇਨਤੀ ਕਰਨ।
ਸ਼੍ਰੋਮਣੀ akalidal ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸੀਗੇ, ਗੁਰੂ ਰਾਮਦਾਸ ਜੀ ਦੇ ਸਥਾਨ ਤੇ ਤੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ। ਸਾਰਿਆਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਅਤੇ ਅਰਦਾਸ ਬੇਨਤੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਕਿ ਇਹ ਜਿਹੜਾ ਅਸੀਂ ਮਿਸ਼ਨ ਆਰੰਭਿਆ ਆ, ਇਹ ਜਿਹੜਾ ਉਪਰਾਲਾ ਕੀਤਾ, ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇ ਤੇ ਅਸੀਂ ਸਿੱਖ ਪੰਥ ਨੂੰ ਜਿਹੜਾ ਬੜਾ ਗਹਿਰਾ ਸੰਕਟ ਆ, ਜਿਸ ਸਮੇਂ 'ਚੋਂ ਆਪਾਂ ਗੁਜ਼ਰ ਰਹੇ ਹਾਂ, ਸਿੱਖ ਪੰਥ ਨੂੰ ਉਸ ਸੰਕਟ 'ਚੋਂ ਕੱਢ ਸਕੀਏ ਤੇ ਦੁਬਾਰਾ ਮੁੜ ਸੁਰਜੀਤੀ ਵੱਲ ਸ਼੍ਰੋਮਣੀ akalidal ਨੂੰ ਲੈ ਕੇ ਜਾਈਏ ਤੇ akalidal ਵਾਸਤੇ ਅਸੀਂ ਜਿਹੜੀ ਇਹ ਜੂਝਣਾ ਹੈ, ਸੇਵਾ ਕਰਨੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਸਾਡਾ ਸਾਥ ਦੇਵੇ। ਅਸੀਂ ਅਪੀਲ ਬੇਨਤੀ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੀਆਂ ਪੰਥਕ ਹਿਤੈਸ਼ੀਆਂ ਨੂੰ ਅਤੇ ਪੰਜਾਬੀਆਂ ਨੂੰ ਕਿ ਇਹ ਦੇਖੋ ਸਾਰਿਆਂ ਦਾ ਸਾਂਝਾ ਇਹ ਉਪਰਾਲਾ ਆ ਤੇ ਅਸੀਂ ਬੜਾ ਪੱਕਾ ਮਨ ਬਣਾ ਕੇ ਆਏ ਹਾਂ ਕਿ ਸ਼੍ਰੋਮਣੀ akalidal ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ, ਪੰਜਾਬ ਦੀ ਇਹ ਰਾਜਸੀ ਪਾਰਟੀ ਆ, ਜਿਹਨਾਂ ਜਿਹਦਾ ਬੜਾ ਪੁਰਾਣਾ ਲੰਬਾ ਇਤਿਹਾਸਕ ਇਤਿਹਾਸ ਆ। ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬੜੀਆਂ ਸ਼ਹਾਦਤਾਂ ਵੀ ਹੋਈਆਂ ਤੇ ਬੜੇ ਤਸੀਹੇ ਝੱਲੇ, ਜਿਹਦੇ ਨਾਲ ਅਸੀਂ ਆਜ਼ਾਦੀ ਦੇ ਸੰਗਰਾਮ ਵਿੱਚ ਵੀ ਬੜਾ ਵੱਡਾ ਯੋਗਦਾਨ ਪਾਇਆ। ਆਜ਼ਾਦੀ ਤੋਂ ਬਾਅਦ ਵੀ ਸਾਡਾ ਬਹੁਤ ਵੱਡਮੁੱਲਾ ਹਿੱਸਾ ਆ ਆਪਣੇ ਦੇਸ਼ ਹਿੰਦੁਸਤਾਨ ਦੇ ਵਿੱਚ। ਤੇ ਹੁਣ ਜੇ ਅਗਰ ਸਾਡੇ ਵਿੱਚ ਕੋਈ ਕਮਜ਼ੋਰੀ ਆ ਗਈ, ਸਾਡੇ 'ਚ ਨਿਗਾਰ ਆ ਗਿਆ, ਅਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਜਿਹੜਾ ਸ਼੍ਰੋਮਣੀ akalidal ਆਪਣੇ ਸੁਧਾਰ ਲਹਿਰ ਦਾ ਮਿਸ਼ਨ ਇਹਨੂੰ ਬਣਾ ਕੇ ਤੁਰੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਸੰਗਤਾਂ ਸਾਡਾ ਸਾਥ ਦੇਣਗੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਪ੍ਰਚਾਰਕ ਨੇ, ਢਾਡੀ ਸਿੰਘ ਨੇ, ਕਵੀਸ਼ਰ ਨੇ, ਇਤਿਹਾਸਕਾਰ ਨੇ, ਬੁੱਧੀਜੀਵੀ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਤੁਸੀਂ ਸਾਨੂੰ ਆਪਣੇ ਸੁਝਾਅ ਵੀ ਦਿਓ ਕਿਵੇਂ ਆਪਾਂ ਇਸ ਲਹਿਰ ਨੂੰ ਤਕੜਾ ਤੇ ਪ੍ਰਚੰਡ ਕਰ ਸਕਾਂਗੇ, ਕਿਵੇਂ ਸੰਗਤਾਂ ਦਾ ਜਿਹੜਾ ਅੱਗੇ ਭਰੋਸਾ ਟੁੱਟ ਗਿਆ ਸ਼੍ਰੋਮਣੀ akalidal ਦੀ ਲੀਡਰਸ਼ਿਪ ਤੋਂ, ਉਸ ਭਰੋਸੇ ਨੂੰ ਦੁਬਾਰਾ ਕਿਵੇਂ ਕਾਇਮ ਕੀਤਾ ਜਾ ਸਕੂਗਾ ਤੇ ਨਾਲ ਤੁਸੀਂ ਸਾਡੀ ਇਸ ਲਹਿਰ ਦਾ ਹਿੱਸਾ ਵੀ ਬਣੋ। ਇਹ ਤਾਂ ਹੁਣ ਦੇਖੋ ਸਿੰਘ ਸਾਹਿਬਾਨਾਂ ਦੇ ਕੋਲ ਇਹ ਸਾਰਾ ਜਿਹੜਾ ਮਾਮਲਾ ਹੈਗਾ, ਇਹਦੇ ਤੇ ਕੋਈ ਗੱਲ ਕਰਨੀ ਕੋਈ ਬਹੁਤੀ ਵਾਜਬ ਨਹੀਂ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ। ਤੇ ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਸਿੰਘ ਸਾਹਿਬਾਨ ਜੋ ਸਿੱਖ ਪੰਥ ਦੀ ਪਰੰਪਰਾ ਹੈ, ਜੋ ਆਪਣਾ ਇਤਿਹਾਸਕ ਆਪਣੇ ਕੋਲ ਧਾਰਨਾ ਰਹੀਆਂ ਨੇ, ਉਹਦੇ ਮੁਤਾਬਕ ਸਿੰਘ ਸਾਹਿਬਾਨ ਗੁਰੂ ਸਾਹਿਬ ਉਹਨਾਂ ਨੂੰ ਸ਼ਕਤੀ ਬਖਸ਼ਣਗੇ, ਉਹਨਾਂ ਤੇ ਮਿਹਰ ਕਰਨਗੇ ਤੇ ਉਹ ਉਹਦੇ ਮੁਤਾਬਕ ਇਹ ਫੈਸਲਾ ਲੈਣਗੇ। ਤੇ ਨਾਲ ਨਾਲ ਇਹ ਵੀ ਚਾਹੁੰਦੇ ਹਾਂ ਕਰਕੇ ਅਸੀਂ ਵੀ ਸੰਗਤ ਦੇ ਨਿਮਾਣੇ ਸੇਵਕ ਹਾਂ ਕਿ ਜਿਵੇਂ ਅਸੀਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ, ਐਵੇਂ ਸਮੂਹ ਸੰਗਤਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਉਹ ਸਿੰਘ ਸਾਹਿਬਾਨ ਨੂੰ ਆ ਕੇ ਬੇਨਤੀ ਕਰਨ, ਉਹਨਾਂ ਨੂੰ ਆਪਣੇ ਸੁਝਾਅ ਦੇਣ, ਤਾਂ ਕਿ ਇੱਕ ਵਧੀਆ ਤੇ ਇੱਕ ਆਮ ਰਾਏ ਬਣ ਸਕੇ ਕਿ ਸਿੱਖ ਪੰਥ ਨੂੰ ਇਸ ਕ੍ਰਾਈਸਿਸ ਵਿੱਚੋਂ, ਸਿੱਖ ਲੀਡਰਸ਼ਿਪ ਨੂੰ ਇਸ ਸੰਕਟ ਵਿੱਚੋਂ ਕਿਵੇਂ ਕੱਢਿਆ ਜਾਵੇ। ਤੇ ਸਾਨੂੰ ਉਮੀਦ ਆ ਕਿ ਦੁਨੀਆ 'ਚ ਬੈਠੇ ਸਿੱਖ ਪੰਥ ਦਰਦੀ ਜਾਂ ਜਿਹੜੀ ਆਪਣੀ ਸੰਗਤ ਆ, ਆਪਣੇ ਪੰਜਾਬ ਵਿੱਚ ਵੀ, ਦੇਸ਼ ਵਿੱਚ ਵੀ, ਜਿੱਥੇ ਵੀ ਬੈਠੇ ਨੇ, ਉਹਨਾਂ ਨੂੰ ਬੜਾ ਇਸ ਗੱਲ ਦਾ ਫਿਕਰ ਆ ਤੇ ਉਹ ਆਪਣੇ ਸੁਝਾਅ ਦੇਣਗੇ ਤੇ ਇਸ ਲਹਿਰ ਦਾ ਹਿੱਸਾ ਬਣਨਗੇ। ਚਲੋ ਇਹ ਤਾਂ ਜੀ ਕਿਸੇ ਨੇ ਕਮੇਟੀ ਬਣਾਤੀ, ਕਦੀ ਢਾਤੀ, ਆਪਣੀ ਮਰਜ਼ੀ ਨਾਲ ਸਭ ਕੁਝ ਕਰ ਲਿਆ। ਅਸੀਂ ਤਾਂ ਇਹ ਕਹਿ ਸਕਾਂਗੇ ਕਿ ਜਿਹੜੀ ਪੰਥ ਦੀ ਲੀਡਰਸ਼ਿਪ ਆ, ਇਹ ਕਿਸੇ ਨਿੱਜੀ ਦੇ ਆਲੇ ਦੁਆਲੇ ਨਹੀਂ ਘੁੰਮਣੀ ਚਾਹੀਦੀ, ਇਹ ਨਿਰਸਵਾਰਥ ਹੋਣੀ ਚਾਹੀਦੀ ਆ। ਸਾਨੂੰ ਕੋਈ ਕਿਸੇ ਗੱਲ ਨਾਲ ਲਾਲਸਾ ਨਹੀਂ, ਕੋਈ ਸਾਡਾ ਆਪਣਾ ਸਵਾਰਥ ਨਹੀਂਗਾ, ਕੋਈ ਸਾਡਾ ਆਪਣਾ ਏਜੰਡਾ ਨਹੀਂਗਾ। ਤੇ ਇਹ ਜ਼ਰੂਰ ਕਵਾਂਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਿਆਗ ਦੀ ਭਾਵਨਾ ਕਰਦੇ ਹੋਏ ਉਹਨਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਆ। ਅਸੀਂ ਉਹਨਾਂ ਨੂੰ ਇਹ ਵੀ ਦਿੱਤਾ ਸੀਗਾ। ਸਮਾਂ ਇਹ ਮੰਗ ਕਰਦਾ, ਇਹ ਮੈਂ ਨਹੀਂ ਕਹਿੰਦਾ, ਸੰਗਤਾਂ ਕਹਿੰਦੀਆਂ ਨੇ, ਸੰਗਤ ਦੀ ਭਾਵਨਾ ਆ। ਸਾਡੇ ਤੋਂ ਬੜੀਆਂ ਕੁਰਹਿਤਾਂ ਹੋਈਆਂ, ਗਲਤੀਆਂ ਹੋਈਆਂ, ਅਸੀਂ ਆਪਣੇ ਅਕਾਲ ਤਖਤ ਸਾਹਿਬ ਤੋਂ ਮਨਮੁਖ ਹੋ ਗਏ। ਤੇ ਦੱਸੋ ਕਿੱਥੇ ਖੜੇ ਆ? ਸਾਡਾ ਤਾਂ ਮਰਨ ਜੀਣ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦੀ ਰਾਖੀ ਨਹੀਂ ਰੱਖ ਸਕੇ। ਫਿਰ ਜਿਹੜੇ ਪਾਪੀ ਸੀਗੇ, ਅਸੀਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਸਕੇ। ਉਹਨਾਂ ਨੂੰ ਜਦੋਂ ਪੰਥ ਦੀ ਸਰਕਾਰ ਸੀ ਉਦੋਂ ਸਾਰੇ ਟੰਗ ਦੇਣੇ ਚਾਹੀਦੇ ਸੀਗੇ, ਤਾਂ ਕਿ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਸ਼ਾਂਤ ਹੋ ਜਾਂਦੇ, ਇੱਕ ਦਫਾ ਇਨਸਾਫ ਮਿਲ ਜਾਂਦਾ ਸਿੱਖ ਕੌਮ ਨੂੰ। ਪਰ ਅੱਜ ਵੀ ਅਸੀਂ ਇਨਸਾਫ ਲੱਭ ਰਹੇ ਹਾਂ, ਸਾਨੂੰ ਅੱਜ ਵੀ ਇਨਸਾਫ ਨਹੀਂ ਮਿਲ ਰਿਹਾ। ਨਾ ਪੰਥ ਦੀ ਸਰਕਾਰ ਨੇ ਦਿੱਤਾ ਸਿੰਘਾਂ ਨੂੰ ਤੇ ਨਾ ਹੀ ਕਾਂਗਰਸ ਨੇ। ਤਾਂ ਕੀ ਕਰਨਾ ਸੀਗਾ, ਉਹਦਾ ਟਾਈਮ ਪਾਸ ਕਰ ਗਏ ਆਪਣੇ ਕੈਪਟਨ ਅਮਰਿੰਦਰ ਸਿੰਘ ਜੀ। ਤੇ ਹੁਣ ਜਿਹੜੀ ਹੁਣ ਦੀ ਸਰਕਾਰ ਆ, ਇਹ ਵੀ ਆਲਾ ਟਾਲਾ ਕਰਦੀ ਆ, ਇਹ ਵੀ ਉਹਨਾਂ ਦੀ ਮਦਦ ਕਰ ਰਹੀ ਆ ਜਿਹੜੇ ਉਹ ਡੇਰੇ ਦੇ ਆਪਣੇ ਦੋਖੀ ਨੇ, ਜਿਹੜੇ ਸਿੱਖ ਪੰਥ ਦੇ ਤੇ ਜਿਹੜੇ ਜਿਨ੍ਹਾਂ ਨੇ ਪਾਪ ਕੀਤਾ, ਪਾਪੀਆਂ ਦੀ ਮਦਦ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਜਦੋਂ ਕੋਈ ਫੈਸਲਾ ਲੈਂਦਾ ਤੇ ਉਹ ਸਾਰਿਆਂ ਨੂੰ ਪੁੱਛ ਕੇ, ਸਾਰਿਆਂ ਦੀ ਸਲਾਹ ਨਾਲ ਨਹੀਂ ਲੈਂਦਾ। ਜੇ ਸਾਰਿਆਂ ਨੂੰ ਪੁੱਛ ਕੇ ਫੈਸਲਾ ਲਿਆ ਹੁੰਦਾ ਤੇ ਜਿਹੜਾ ਡੇਰੇ ਵਾਲਾ ਸਾਧ ਆ ਉਹਨੂੰ ਕਦੀ ਮਾਫੀ ਨਹੀਂ ਸੀ ਮਿਲਣੀ। ਜੇ ਕੋਈ ਚੰਗੇ ਤਗੜੇ ਲੀਡਰ ਹੁੰਦੇ, ਉਹ ਨਾਲ ਬੈਠੇ ਹੁੰਦੇ, ਉਹਨਾਂ ਦੀ ਸਲਾਹ ਲਈ ਜਾਂਦੀ। ਜਿਹੜੇ ਅੱਜ ਤਾਂ ਰੱਬ ਨੂੰ ਪਿਆਰੇ ਹੋ ਗਏ ਵਿਚਾਰੇ, ਅੱਜ ਨਹੀਂ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਤੇ ਜੇ ਉਹ ਹੁੰਦੇ ਤੇ ਇਹ ਪੰਥ ਨੂੰ ਇਹ ਸੰਕਟ ਨਹੀਂ ਸੀ ਦੇਖਣਾ ਪੈਣਾ।
ਤੀਹ ਤਰੀਕ ਦੀ ਸਿੰਘ ਸਾਹਿਬ ਉਹਨਾਂ ਦੀ ਮੀਟਿੰਗ, ਉਹਦੇ ਬਾਰੇ
ਪੰਜ ਸਿੰਘ ਸਾਹਿਬ ਦੀ ਮੀਟਿੰਗ ਹੈਗੀ ਹੈ ਜੀ।
ਦੇਖੋ, ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਉਹਨਾਂ ਤੋਂ ਬੜੀ ਆਸ ਆ ਤੇ ਸਾਰਾ ਸਿੱਖ ਪੰਥ ਇਹ ਟੇਕ ਲਾ ਕੇ ਬੈਠਾ ਆ ਕਿ ਜਿਹੜੀਆਂ ਪਰੰਪਰਾਵਾਂ ਨੇ, ਆਪਣਾ ਸਿਧਾਂਤ, ਆਪਣੀ ਵਿਚਾਰਧਾਰਾ, ਅਸੂਲ ਨੇ ਸਿੱਖਾਂ ਦੇ, ਉਹਦੇ ਮੁਤਾਬਕ ਇਹ ਫੈਸਲਾ ਹੋਊਗਾ ਤੇ ਸਾਨੂੰ ਯਕੀਨ ਆ ਕਿ ਫੈਸਲਾ ਸਿੰਘ ਸਾਹਿਬ ਸਹੀ ਕਰਨਗੇ ਤੇ ਸੰਗਤਾਂ ਵੀ ਇਹ ਚਾਹੁੰਦੀਆਂ ਨੇ। ਅੱਜ ਸਾਰੀ ਦੁਨੀਆ 'ਚ ਸੰਗਤ ਬੈਠੀ ਇਹ ਆਸ ਲਾ ਕੇ ਬੈਠੀ ਆ ਕਿ ਜਿਹੜਾ ਫੈਸਲਾ ਆ ਸਿੱਖ ਪਰੰਪਰਾ ਦੇ ਮੁਤਾਬਕ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੋਊਗਾ।